ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਏ, ਵਧੀਆ ਕੁਆਲਿਟੀ ਵਾਲੇ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ। ਬਾਈ ਨਾਲ ਕਰਦੇ ਆਂ ਡਿਟੇਲ ਵਿੱਚ ਗੱਲਬਾਤ। ਇੱਕ ਤੋਕੜ ਗੱਬਣ ਝੋਟੀ ਆ ਨੀਲੀ ਦੀ ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਠਾਕ ਜੀ? ਹੋਰ ਭੋਲਾ ਜੀ? ਹੋਰ ਮਾਣਾ ਜੀ?
ਸਭ ਵਧੀਆ, ਠੀਕ ਠਾਕ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਹਾਂਜੀ, ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਤੇ ਜਾਨਵਰ ਵੀਰ ਜੀ ਅੱਜ ਵੀ ਆਪਣੇ ਕੋਲ ਨਗ ਪੰਜ ਛੇ ਹੈਗੇ ਆ।
ਹਾਂਜੀ, ਹਾਂਜੀ।
ਚੰਗੇ ਟੌਪ ਦੇ ਜਾਨਵਰ ਆ ਛੇ।
ਹਾਂਜੀ।
ਕੁਆਲਿਟੀ ਵਾਲੇ ਤੇ ਜਾਇਜ਼ ਰੇਟ ਤੇ ਭਾਅ ਨਾ।
ਠੀਕ ਹੈ ਬਾਈ।
ਤੋਕੜ ਗੱਬਣ ਵੈੜ ਆ, ਬੜੀ ਚੰਗੇ ਭਾਅ ਨਾਲ।
ਠੀਕ ਹੈ ਬਾਈ ਜੀ।
ਤੇ ਤਾਜ਼ੀਆਂ ਸੂਈਆਂ ਮਈਆਂ ਵੀ ਆ, ਬੱਚਾ ਮਰੀ, ਤੋਕੜ ਗੱਬਣ ਝੋਟੀ ਨੀਲੀ।
ਤੋਕੜ ਗੱਬਣ ਝੋਟੀ ਇੱਕ। ਗਾਂ ਵੀ ਤੋਕੜ ਗੱਬਣ ਈ?
ਹਾਂਜੀ, ਹਾਂਜੀ।
ਠੀਕ।
ਬਾਕੀ ਵੀਰ ਜੀ ਆਪਣੇ ਵੱਲੋਂ ਤੇ ਆਖੀਦਾ ਵੀ ਮਾਲ ਚੰਗਾ ਕਰਕੇ ਘੱਲੀਦਾ, ਬਾਕੀ ਸਿਆਲ ਦੀ ਬਹਾਰ ਆ।
ਹਾਂਜੀ, ਹਾਂਜੀ।
ਤੇ ਕਿਸੇ ਵੇਲੇ ਜਿਵੇਂ ਵੀਰ ਭਰਾ ਸਾਈ ਪਾਈ ਹੁੰਦੀ, ਕਿਸੇ ਵੇਲੇ ਡੰਗਰ ਅਗਲੇ ਦਿਨ ਆਉਂਦਾ ਠੰਡ ਕਰਕੇ।
ਠੀਕ ਹੈ ਬਾਈ।
ਵੀ ਵੀਰ ਜੀ ਧੁੰਦ ਧੁੰਦ ਦਾ ਬਹਾਰ ਹੈ ਤੇ ਹੌਲੀ ਹੌਲੀ ਮਾਲ ਘੱਲਿਆ ਜਾਂਦਾ।
ਸਹੀ ਗੱਲ ਹੈ ਜੀ।
ਹਾਂਜੀ। ਤੇ ਜਾਨਵਰ ਚੰਗੇ ਆ, ਸਾਫ ਸੁਥਰੇ ਆ।
ਹਾਂਜੀ, ਹਾਂਜੀ।
ਜਿਹਨੂੰ ਤੇ ਵੀਰ ਜੀ ਸਾਡੇ ਤੇ ਯਕੀਨ ਆ, ਮਾਣ ਆ।
ਹਾਂਜੀ, ਹਾਂਜੀ।
ਅੱਜ ਤਕਰੀਬਨ ਵੀਰ ਉਹੋ ਹੀ ਬੰਦੇ ਮਾਲ ਲੈ ਲੈਂਦੇ ਆ, 5-6 ਸਾਲ ਹੋ ਚਲੇ ਵੀਡੀਓ ਪਾਉਂਦੇ ਆ।
ਸਹੀ ਗੱਲ ਵੀਰ ਜੀ।
ਉਹਨਾਂ ਜਿਹੜੇ ਪੱਕੇ ਘਰ ਆ, ਜਿਨ੍ਹਾਂ ਕੋਲ ਤੇ ਕਦੀ ਸਾਈ ਵੀ ਨਹੀਂ ਪਵਾਈ ਦੀ।
ਸਹੀ ਗੱਲ ਵੀਰ ਜੀ।
ਉਹੋ ਹੀ ਮਾਲ ਲੈ ਲੈਂਦੇ ਜਿਨ੍ਹਾਂ ਘਰ 10-10, 15-15 ਮਈਆਂ ਆਪਣੀਆਂ।
ਸਹੀ ਗੱਲ ਬਾਈ।
ਤੇ ਉਹ ਵੀਰ ਭਰਾ ਮਾਲ ਮੰਗਾ ਲੈਂਦੇ ਆ।
ਬਿਲਕੁਲ ਗੱਲ ਸਹੀ ਹੈ।
ਜਿਹੜਾ ਕੋਈ ਨਵਾਂ ਗਾਹਕ ਜੁੜਦਾ, ਉਹਨੂੰ ਤੇ ਅਸੀਂ ਇਹ ਗੱਲ ਕਹਿੰਦੇ ਆ ਵੀ ਵੀਰ ਸਾਈ ਵੀ ਨਾ ਪਾ ਭਾਵੇਂ।
ਬਿਲਕੁਲ ਗੱਲ ਸਹੀ ਹੈ। ਠੀਕ ਹੈ।
ਤੇ ਜਾਨਵਰ ਜੇ ਚੰਗਾ ਲੱਗਦਾ, ਜਾਨਵਰ ਰੱਖ, ਹਾਂਜੀ, ਤਸੱਲੀ ਕਰ ਲਾ।
ਸਹੀ ਗੱਲ ਬਾਈ ਜੀ, ਤਾਂ ਤੁਸੀਂ ਠੀਕ ਹੈ, ਕਈ ਆ ਜਾਂਦੇ ਵੀਰ ਭਰਾ ਹਨਾ।
ਬਿਲਕੁਲ, ਬਿਲਕੁਲ ਵੀਰ ਜੀ।
ਕਈ ਤੇ ਸਾਈ ਪਾਈ ਛੱਡ ਜਾਂਦੇ ਆਪਣੀ ਵੀ, ਆਪ ਕਹਿ ਜਾਂਦੇ ਆ, ਮਾਲ ਨਹੀਂ ਕੋਈ ਪਸੰਦ ਆਉਂਦਾ।
ਡੰਗਰ ਆ, ਕਿਸੇ ਵੇਲੇ ਅੱਜ ਤੱਕ ਕਦੀ ਕਿਸੇ ਨੂੰ ਇਹ ਨਹੀਂ ਕਿਹਾ ਸਾਈ ਪਾ ਕੇ ਜੇ ਕਦਾ ਡੰਗਰ ਨਹੀਂ ਪਾ ਸਕਦਾ, ਤੈਨੂੰ ਆਖੀਦਾ ਆਪਣੀ ਸਾਈ ਲੈ ਲਾ।
ਬਸ ਸਾਈ ਵਾਪਸ ਕਰ ਦਈਦੀ।
ਸਾਡੀ ਮੈਂਹ ਖਰਾਬ ਹੋਈ ਜਾਂ ਉਹ ਹੋਇਆ। ਹਾਂ। ਇਹ ਜਾਨਵਰ ਆ, ਕਿਸੇ ਨੇ ਆਪਣੀ ਨਿਗਾਹ ਨਾਲ ਤਸੱਲੀ ਕਰਕੇ ਲੈਣਾ।
ਬਿਲਕੁਲ ਗੱਲ ਸਹੀ ਹੈ।
ਜਿਹੜੀ ਗੱਲ ਹੈ। ਤੇ ਇਹ ਜਦੋਂ ਜਾਨਵਰ ਇੱਕ ਆ ਤੇ ਵੀਰ ਇੱਕੋ ਬੰਦੇ ਨੂੰ ਮਿਲਣਾ।
ਇੱਕੋ ਬੰਦੇ ਨੇ ਮਿਲਣਾ ਉਹਦੇ।
ਕਈ ਵਿੱਚ ਵੀਰ ਕਹਿ ਜਾਂਦੇ ਵੀ ਇਹ ਹੁਣ ਵੇਚ ਕੇ ਪਾਈ ਆ।
ਬਿਲਕੁਲ, ਹਾਂ।
ਵੀਰ ਗੱਲ ਆ ਵੀ ਜਦੋਂ ਇੰਨੀ ਦੁਨੀਆ ਦੇ ਵਿੱਚ ਹਰ ਕੋਈ ਬੰਦਾ ਚਾਹਵਾਨ ਹੁੰਦਾ ਚਲੋ ਡੰਗਰ ਦਾ।
ਹਾਂਜੀ, ਤੇ ਹਾਂਜੀ।
ਮਿਲਣਾ ਤੇ ਵੀਰ ਇੱਕ ਨੂੰ ਹੀ ਹੈ, ਜਿਹਨੇ ਸਾਈ ਪਾਈ ਉਹਦੇ ਘਰ।
ਇੱਕ ਨੂੰ। ਸਹੀ ਗੱਲ ਹੈ।
ਜਿਹੜੀ ਗੱਲ ਜਾਨਵਰ।
ਬਿਲਕੁਲ ਗੱਲ ਤੁਹਾਡੀ ਸਹੀ ਹੈ।
ਚੰਗੇ ਟੌਪ ਦੀ ਕੁਆਲਿਟੀ ਦੇ ਜਾਨਵਰ ਹੈ ਤੇ ਜਾਇਜ਼ ਭਾਅ ਨਾਲ ਰੇਟ।
ਜਾਇਜ਼ ਭਾਅ ਨਾਲ।
ਪੰਜ ਛੇ ਸੱਤ ਨਗ ਆ, ਸਾਰੀ ਐਂਡ ਤੱਕ ਵੀਡੀਓ ਵੇਖਿਆ ਕਰੋ।
ਸਹੀ ਗੱਲ ਵੀ ਨਵੇਂ ਤੋਂ ਨਵਾਂ ਗਾਹਕ ਜੋੜਨਾ ਹੁੰਦਾ ਵੀ ਹਰ ਵੀਡੀਓ ਵਿੱਚ ਹਰ ਤਰ੍ਹਾਂ ਦਾ ਵੀ ਨਵੇਂ ਨਵਾਂ ਗਾਹਕ ਜੁੜਦਾ ਆ ਤੇ।
ਬਿਲਕੁਲ ਵੀਰ ਜੀ, ਮਹੀਂ ਵੀਰ ਜੀ ਝੋਟੀ ਤਾਜ਼ੀ ਸੂਈ ਆ।
ਹਾਂਜੀ।
ਦਿਨ ਹੋਏ 10 ਸੂਈ।
ਠੀਕ ਹੈ ਜੀ।
ਮਗਰ ਕੱਟੀ ਆ।
ਕੱਟੀ ਆ ਗਈ ਮਗਰ?
ਕੱਟੀ ਮਗਰ ਆ, ਬਹੁਤ ਚੰਗੀ ਝੋਟੀ ਆ।
ਕਾਲੀ ਸ਼ਾਹ। ਠੀਕ ਹੈ ਬਾਈ।
12 ਕਿਲੋ ਦੁੱਧ ਵੀਰ ਚਵਾਵਾਂ ਹੋਊਗਾ।
ਹਾਂਜੀ।
ਬਾਕੀ ਵੀਰ ਅਸੀਂ ਇਹ ਗੱਲ ਕਹਿੰਦੇ ਆ, ਸਾਡੀਆਂ ਘਰ ਵੀ ਮਈਆਂ ਸੂਈਆਂ ਲੱਗੀਆਂ ਆ।
ਹਾਂਜੀ।
ਕੋਈ ਵੀ ਚੀਜ਼ ਆ, 10 ਦਿਨੀ, 8 ਦਿਨੀ ਮੈਂਹ ਦੁੱਧ ਤੇ ਆਉਂਦੀ ਆ।
ਬਿਲਕੁਲ ਗੱਲ ਸਹੀ ਹੈ।
ਨਿੱਗਰ ਦੁੱਧ ਮੈਂਹ ਦੇ ਕੋਲ ਜਿਹੜਾ ਚਵਾਵਾਂ ਹੋਊਗਾ 12 ਕਿਲੋ।
12 ਕਿਲੋ। ਦੇਖੋ ਝੋਟੀ ਨੂੰ ਥਣ ਲੇਵਾ ਬਹੁਤ ਕੁਆਲਿਟੀ ਦਾ ਲੱਗਾ ਆ।
ਖੁੰਬਾਂ ਵਾਲਾ ਥਣ ਆ, ਐ ਬਰਾਬਰ ਬਾਹੀਆਂ ਤੇ ਵਧੀਆ ਕੁਆਲਿਟੀ ਦੀ ਝੋਟੀ।
ਚੰਗਾ ਚਵਾ ਪਸਮਾ ਵਾਲੀ ਵੀਰ, ਇੱਕ ਨੰਬਰ ਝੋਟੀ ਆ।
ਬਿਲਕੁਲ ਗੱਲ ਸਹੀ।
ਮਗਰ ਕੱਟੀ ਆ ਗਈ ਆ।
ਠੀਕ, ਮਗਰ ਕੱਟੀ ਆ ਗਈ ਹੈ।
ਐ ਯੁਰਤ ਵਾਲੀ ਮੈਂਹ ਆ ਵੀਰ।
ਠੀਕ ਹੈ ਜੀ। ਦੇਖੋ ਜੀ, ਝੋਟੀ ਬਹੁਤ ਸਿਕਤ ਆ ਤੇ ਵਧੀਆ ਕੁਆਲਿਟੀ।
ਸਿੰਗ ਵੀ ਚੰਗਾ ਵੀਰ, ਥਣ ਵੀ ਚੰਗਾ, ਮਗਰ ਵੀ ਕੱਟੀ, ਸਾਫ ਹੈ ਜਿੰਨੀ ਹੈਗੀ ਮੈਂਹ।
ਬਿਲਕੁਲ ਗੱਲ ਸਹੀ।
ਤੋਂ ਲੈ ਕੇ ਪੈਰਾਂ ਤੱਕ ਰੱਖ ਕੇ ਮੈਂਹ ਇੱਕ ਨੰਬਰ।
ਸਹੀ ਗੱਲ। ਦੇਖੋ ਜੀ, ਬਹੁਤ ਸੋਹਣਾ ਜੀ, ਕੁਆਲਿਟੀ ਦੀ ਝੋਟੀ ਆ, ਪੂਰੀ ਕੁਆਲਿਟੀ ਵਾਲੀ। ਬੱਚਾ ਲਾਉਣਾ ਜੀ?
ਚਵਾ ਵੀ ਵਿਖਾ ਦਈਏ ਮੈਂਹ ਦਾ ਇੱਕ।
ਵਿਖਾ ਦਿਓ, ਵਿਖਾ ਦਿਓ। ਲੈ ਆਓ, ਬਾਲਟੀ ਲੈ ਆਓ।
ਨਵੇਂ ਘਰ ਵੀਰ ਜਿਹੜੇ ਜੁੜੇ ਆ ਨਾ ਇਸ ਟਾਈਮ ਤੇ, ਤੇ ਤਿੰਨ ਤਿੰਨ ਚਾਰ ਚਾਰ ਮਹੀਆਂ ਜਿਨ੍ਹਾਂ ਦੇ ਘਰ ਗਈਆਂ।
ਹਾਂਜੀ, ਹਾਂਜੀ।
ਸਹੀ। ਆਪ ਕਈ ਵੀਰ ਫੋਨ ਕਰਦੇ ਆ ਵੀ 16 16, 17 17 ਕਿਲੋ ਤੇ ਮਹੀਂ ਚੱਲੀ।
ਸਹੀ ਗੱਲ ਬਾਈ।
ਤੇ ਕੋਈ ਵੀ ਜਾਨਵਰ ਆ, ਮਹੀਂ ਉਹਦੀ ਚੱਲਣੀ ਜਿਹਨੇ ਸਿਆਲ ਦੇ ਵਿੱਚ 7-8 ਕਿਲੋ ਵੰਡਾ ਡੰਗ ਦਾ
ਪਾਉਣਾ। ਸੇਵਾ ਕਰਨੀ ਹੈ ਨਾ।
ਸੇਵਾ ਦੇ ਸਿਰ ਤੇ ਵੀ।
ਠੀਕ ਹੈ ਜੀ।
ਇੱਕ ਦਿਨ ਇੱਕ ਦਿਨ ਜਾਨਵਰ ਦੀ ਸੇਵਾ ਘੱਟ ਹੋਵੇ ਤੇ ਅਗਲੇ ਦਿਨ ਵੀਰ ਆਪਣੇ ਘਰ ਦੀ ਨਾ 2 ਕਿਲੋ ਪਨੀਰ ਘੱਟ ਮਾਰ।
ਬਾਲਟੀ ਫੜ। ਸਹੀ ਗੱਲ, ਹੁਣ ਘਰ ਦੀਆਂ ਸਾਡੀਆਂ ਮੱਝਾਂ ਸੂਈਆਂ, ਸੇਵਾ ਕਰਨ ਦੇ ਦੁੱਧ ਦੇਂਦੀਆਂ, ਨਾਲ ਠੰਡ ਕਰਕੇ।
ਅਲਸੀ ਉਲਸੀ ਦਾ ਤੇਲ ਦਓ, ਵੜੇਵਿਆਂ ਦਾ ਦਓ।
ਠੀਕ ਜੀ।
ਗਰਮ ਤੇਲ ਹੁੰਦਾ ਜਿਹੜਾ, ਦੁੱਧੋਂ ਦੁੱਧੋਂ ਡੰਗਰ ਨਹੀਂ ਟੁੱਟਦਾ।
ਚੰਗਾ ਚਵਾ ਪਸਮਾ ਵੀਰੇ, ਇੱਕ ਨੰਬਰ ਹੈ ਝੋਟੀ ਦਾ।
ਐ ਸਾਫ ਵਧੀਆ ਕੁਆਲਿਟੀ।
ਜਾਇਜ਼ ਰੇਟ ਤੇ ਭਾਅ ਦੇ ਨਾਲ।
ਠੀਕ ਜੀ।
ਬਿਲਕੁਲ ਆਪਣੇ ਵੱਲੋਂ ਤਾਂ ਵੀਰ ਛੰਡ ਕੇ ਵੀ ਪਾਣੀ ਰੇੜ੍ਹ ਨੂੰ ਜਾਣਾ, ਜਾਇਜ਼ ਭਾਅ ਰੱਖ ਕੇ ਮਾਲ ਦੇਈਦਾ।
ਸਹੀ ਗੱਲ ਬਾਈ ਜੀ।
ਚਵਾ ਲੱਗਾ ਵੀਰ ਝੋਟੀ ਨੂੰ ਐ ਇੱਕ ਨੰਬਰ, ਰੂੰ ਵਰਗੀ ਪੋਲੀ।
ਵੇਖੋ ਜੀ, ਬਹੁਤ ਵਧੀਆ ਚਵਾਈ ਆ ਝੋਟੀ ਦੀ, ਪੂਰੀ ਸਾਫ ਕੁਆਲਿਟੀ।
ਚੰਗੀ ਵੀਰ ਕੋਈ ਸੇਵਾ ਵਾਲਾ ਵੀਰ ਹੋਵੇ ਨਾ, 14 ਕਿਲੋ ਡੰਗੋ ਡੰਗ ਝੋਟੀ ਨਾ ਦੁੱਧ ਦਵੇ ਤੇ ਫਿਰ ਫ੍ਰੀ ਦੇ ਦਾਂਗੇ।
ਹਾਂਜੀ, ਹਾਂਜੀ। ਬਾਈ, ਚਵਾਈ ਦਾ ਪਾ ਲੈ ਜਾਂਦਾ ਜਿਹੜਾ ਜਾਨਵਰ ਪੂਰਾ ਕੁਆਲਿਟੀ ਵਾਲਾ ਹੋਵੇ।
ਪੂਰੀ ਤਕੜ ਮੈਂਹ ਵੀਰ ਦੁੱਧ ਵਾਲੀ।
ਠੀਕ ਹੈ ਜੀ।
ਠੀਕ ਹੈ ਬਾਈ ਜੀ, ਓਕੇ।
ਮਾਦੀ ਇੱਕ ਨੰਬਰ ਤੇ।
ਥਣ ਥੁਣ ਵੇਖੋ।
ਅਜੇ ਵੀਰ ਮੈਲੇ ਤੇ ਝੋਟੀ
ਪੂਰੇ ਬਰਾਬਰ ਥਣ ਆ ਬਾਈਆਂ, ਪੂਰੀ ਕੁਆਲਿਟੀ ਦੀ ਝੋਟੀ।
ਜੁਰਤ ਵਾਲੀ ਤੇ ਮੈਲੇ ਤੇ ਅਜੇ ਵੀਰ ਝੋਟੀ ਚੱਲਣੀ।
ਲਾ ਲਓ ਮਾੜੀ।
ਪੂਰੀ ਸਾਫ਼ ਤੇ ਸੁਥਰੀ।
ਲਾ ਦੋ ਝੋਟੀ।
ਇਦਾਂ ਦੀ ਮਹੀਂ ਆ, ਦੋਵੇਂ ਬੰਨੇ ਬਹਿ ਕੇ ਚੋਣ ਵਾਲੀ ਆ।
ਠੀਕ ਹੈ। ਓਕੇ ਬਾਈ, ਦੱਸੋ ਬਾਈ ਜੀ, ਕੀ ਮੁੱਲ ਹੈ? ਹਾਂ, ਕੀ ਮੁੱਲ?
ਮੁੱਲ ਵੀਰ ਭਾਵੇਂ ਝੋਟੀ ਦਾ ਕਰੀਏ ਜੋ ਮਰਜ਼ੀ।
ਹਾਂਜੀ।
ਜਾਇਜ਼ ਰੇਟ ਤੇ ਬਿਲਕੁਲ ਝੋਟੀ ਦੇ ਦਾਂਗੇ। ਮੁੱਲ ਭਾਵੇਂ 95, 90, ਦੋ ਛੱਡ ਦਾਂਗੇ 90 ਚੋਂ।
ਦੋ ਛੱਡ ਦੋਗੇ 88,000 ਦੀ?
ਝੋਟੀ ਦੇ ਦਾਂਗੇ, ਪਰ 14 ਕਿਲੋ ਏਅਰਟੈਲ ਦਾ ਦੁੱਧ ਝੋਟੀ ਦਊਗੀ ਤੇ ਸੇਵਾ ਕਰੇ ਵੀਰ ਦਾ।
ਠੀਕ ਜੀ।
ਚੰਗੀ ਜ਼ਬਰਦਸਤ ਕੁਆਲਿਟੀ ਵਾਲੀ ਝੋਟੀ ਆ।
ਠੀਕ ਹੈ ਬਾਈ ਜੀ, ਬਹੁਤ ਜਾਇਜ਼ ਮੁੱਲ ਕੀਤਾ, ਵਧੀਆ ਕੁਆਲਿਟੀ ਵਾਲੀ ਝੋਟੀ ਆ, ਬੈਸਟ ਝੋਟੀ ਆ, ਪੂਰੀ ਸਾਫ ਸੁਥਰੀ, ਪਿੱਠ ਪੁੜੇ ਦੀ, ਬਹੁਤ ਵਧੀਆ ਝੋਟੀ ਹੈ। ਠੀਕ ਹੈ, ਓਕੇ ਜੀ। ਅੱਗੇ ਜੀ।
ਗਾੜੀ ਆ ਗਈ ਵੀਰ ਤੋਕੜ ਗੱਭਣ।
ਇਹ ਤੋਕੜ ਗੱਭਣ ਝੋਟੀ।
ਦੀ ਝੋਟੀ ਆ ਗਈ ਤੋਕੜ ਗੱਭਣ, ਮਗਰ ਕਟਾ ਜੀ।
ਕਟਾ ਆ ਗਿਆ।
10 ਕਿਲੋ ਦੁੱਧ ਆ।
ਠੀਕ ਹੈ।
3.5 ਮਹੀਨੇ ਚੈੱਕ ਪਾਸ ਜੀ।
ਬਹੁਤ ਸੋਹਣੀ ਝੋਟੀ ਹੈ, ਜੰਪ ਵਾਲ ਬਹੁਤ ਵਧੀਆ ਝੋਟੀ ਲੱਗਾ ਆ।
ਹਾਂ ਵੀਰ, ਜਿਹੜੀ ਮਹਿੰ ਵੀਰ ਸਾਂਭਣੀ ਪੈਂਦੀ, ਜਿਹੜੀ ਗੱਲ ਹੈ, ਵੇਖ ਵੀਰ ਨੇ ਕਿੰਨੇ ਸੇਵਾ ਕੀਤੀ। ਦੂਜਾ ਸੂਆ 16 ਕਿਲੋ ਚੱਲੀ, ਤੀਜੇ ਦੀ ਗਾਂ ਗੱਭਣ ਆ ਨਾ।
ਦੇਖੋ ਜੀ ਝੋਟੀ, ਮੁੰਦਰੀ ਝੋਟੀ ਹੈ।
ਮਹੀਂ ਵੀਰ ਤੋਕੜ ਗੱਭਣ ਉਹ ਕੱਢ ਕੇ ਲਿਆਵਾਂਗੇ ਜਿਹੜੀ ਚੰਗੀ ਜ਼ਬਰਦਸਤ, ਜਿਹੜੀ ਕਹਿਣ ਵਾਲੀ ਗੱਲ ਨਹੀਂ, ਹਰ ਬੰਦੇ ਨੂੰ ਜਾਪੇ ਵੀ ਮਹਿੰ ਡਬਲ ਹੋਣੀ ਹੈ।
ਕੋਨੇ 'ਚ ਲੁਕੀ ਹੈ ਪੰਜਾਬ ਦੇ।
ਮੈਂ ਨਾ ਵੀ ਅਸਲ ਚੀਜ਼ ਆ ਵੀਰ।
ਅਸਲ ਚੀਜ਼ ਝੋਟੀ ਆ, ਵੇਖੋ ਜੀ, ਬਹੁਤ ਸੋਹਣੀ। ਧਿਆਨ ਨਾਲ, ਧਿਆਨ ਨਾਲ। ਲੈ ਜਾਓ, ਲੈ ਜਾਓ ਥੋੜਾ ਜਿਹਾ ਬੱਚੇ ਦਾ ਵੀ ਕਰਦੀ
ਵੀਰ 16 ਕਿਲੋ ਝੋਟੀ ਨੇ ਦੂਜੇ ਸੂਏ ਦੁੱਧ ਕੱਢਿਆ।
ਠੀਕ ਹੈ ਬਾਈ ਜੀ।
ਹੁਣ 10 ਕਿਲੋ ਦੁੱਧ ਆ, 3.5 ਦੀ ਗੱਭਣ ਆ, ਮਗਰ ਕਟਾ ਜੀ।
ਵੇਖੋ ਜੀ ਝੋਟੀ ਬਹੁਤ ਸਾਫ ਝੋਟੀ ਆ, ਪੂਰੀ ਨਜ਼ਾਰੇ ਵਾਲੀ। ਦੱਸੋ ਭਾਜੀ, ਕੀ ਮੁੱਲ ਇਹਦਾ?
ਹਾਂ, ਬਿਲਕੁਲ ਜਾਇਜ਼ ਵੀਰ ਭਾਅ ਨਾਲ ਝੋਟੀ ਦਵਾਂਗੇ।
ਹਾਂਜੀ, ਹਾਂਜੀ।
ਕਿਸੇ ਟਾਈਮ ਤੇ ਵੀਰ ਮਹੀਂ ਦੇ ਚਾਰ ਚਾਰ ਪੰਜ ਪੰਜ ਫੇਰੇ ਸਾਨੂੰ ਜਾਣਾ ਪੈਂਦਾ, ਸੱਜਣ ਦੇ ਅਸੀਂ ਵੀ ਲਾਏ ਸੀ।
ਠੀਕ ਜੀ।
ਤੇ 16 ਕਿਲੋ ਦੁੱਧ ਸੀ, 1,70,000 ਰੁਪਇਆ ਵੀਰ ਨੂੰ ਲਾਇਆ ਸੀ ਉਦੋਂ।
ਠੀਕ ਜੀ।
ਬਿਲਕੁਲ ਜਾਇਜ਼ ਹੁਣ ਭਾਅ ਨਾਲ ਝੋਟੀ ਦਵਾਂਗੇ, ਮੁੱਲ ਕਰਨ ਨੂੰ ਜੋ ਮਰਜ਼ੀ ਕਰੀ, 1.5 ਦੀ ਹਾਂ ਨਾ।
1.5 ਦੀ?
1 ਲੱਖ 5।
ਦੇਖੋ ਜੀ, 1.5 ਦੀ ਬਾਈ ਕਹਿੰਦਾ ਯੈਸ ਨੋ ਝੋਟੀ ਦਵਾਂਗੇ, ਪਰ ਪਿੱਠ ਪੁੜੇ ਦੀ ਝੋਟੀ ਵੇਖੋ ਕਿੱਡੀ ਚੌੜੀ ਕੁਆਲਿਟੀ ਵਾਲੀ ਆ, ਜੰਪ ਵਾਲ ਬਹੁਤ ਸੋਹਣਾ ਝੋਟੀ ਲੱਗਾ ਆ ਤੇ 10-15 ਹਜ਼ਾਰ ਦਾ ਮਗਰ ਮਾਲੀ ਆ।
ਮਾਲੀ ਮਗਰ ਆ ਵੀਰ, ਚੰਗੀ ਨਸਲ ਵਾਲੀ ਝੋਟੀ ਆ ਵੀਰ, ਜਿਹੜੀ ਗੱਲ ਹੈ। ਅਜੇ 10 ਕਿਲੋ ਦੁੱਧ ਵੀਰ, ਸਿਰਫ ਮਹੀਨਾ 2 ਮਹੀਨੇ ਝੋਟੀ ਭੱਜਦੀ ਚੰਗੀ ਮਹੀਂ।
ਠੀਕ ਜੀ।
ਟੌਪ ਦੀ। ਅੱਧ ਚ ਮਹੀਂ ਜਾ ਡਿੱਗਦੀ।
ਕਰ ਦਿਓ ਬਾਈ ਜੀ ਮਾਣ।
ਮੌਕੇ ਤੇ।
ਮੌਕੇ ਤੇ ਬਾਈ ਮਾਣ ਕਰਿਓ। ਬਹੁਤ ਸੋਹਣੀ ਝੋਟੀ ਆ, ਪੂਰੀ ਕੁਆਲਿਟੀ ਵਾਲੀ ਜਿਹਨੂੰ ਕਿਹਾ ਜਾਂਦਾ, ਉਹ ਝੋਟੀ ਆ।
ਅਸਲ ਚੀਜ਼ ਹੈ।
ਅਸਲ ਚੀਜ਼। ਠੀਕ ਹੈ ਬਾਈ, ਓਕੇ ਜੀ। ਦੱਸੋ ਅੱਗੇ ਬਾਈ ਜੀ।
ਗਾੜੀ ਆ ਗਈ ਵੀਰ ਬੱਚਾ ਮਰੀ ਮਹੀਂ।
ਹਾਂਜੀ।
ਬੱਚਾ ਮਰਿਆ, ਦੁੱਧ ਮਹੀਂ ਦੇ ਕੋਲ ਹੋਊਗਾ ਵੀਰ ਵਧੀਆ ਚਵਾਵਾਂ 9 ਕਿਲੋ।
9 ਕਿਲੋ ਦੁੱਧ ਆ, ਬੱਚਾ ਮਰਿਆ ਝੋਟੀ ਦਾ, ਤੇ ਬਹੁਤ ਸਾਫ ਝੋਟੀ ਹੈ ਵੀ।
ਦੁੱਧ ਵਾਲੀ ਮਹੀਂ ਆ ਵੀਰ, ਕਈ ਵੀਰ ਭਰਾ।
ਲੈ ਆਓ ਵੀਰ ਜੀ।
ਸੇਵਾ ਕਰੇ, ਚਵਾ ਪਸਮਾ ਦੀ ਕਿਸੇ ਵੇਲੇ ਵੀਰ
ਠੰਡੀ ਵੀਰ ਬੜੀ, ਉਹੋ ਜਿਹੀ ਨਹੀਂ ਹੈਗੀ।
ਠੀਕ, ਠੰਡੀ ਧੀਰੀ ਆ। ਟੀਕੇ ਤੇ ਮਿਲਦੀ ਭਾੜੇ ਭੂੜੇ ਦੇ?
ਮਰਜ਼ੀ ਟੀਕਾ ਲਾ, ਜਿੱਦਾਂ ਮਰਜ਼ੀ ਥੱਲੇ ਬਹਿ ਜਾ।
ਠੀਕ ਹੈ ਜੀ। ਚਲੋ ਇੱਕ ਦੋ ਦਿਨ ਕਰੂਗੀ।
ਇੱਕ ਅੱਧਾ ਦਿਨ ਲਾਊਗੀ ਵੀਰ।
ਹਾਂਜੀ, ਬਾਕੀ ਪਹਾੜੇ ਬਾਕੀ ਝੋਟੀ ਬਹੁਤ ਸਾਫ ਸੁਥਰੀ ਹੈ, ਥਣ ਲੇਵਾ ਵਧੀਆ ਲੱਗਾ ਆ।
ਦੀ ਝੋਟੀ ਆਊਗੀ।
ਦੁੱਧ ਵਾਲੀ ਵੀਰ ਸਿੰਗਲ।
ਵਧੀਆ ਝੋਟੀ।
ਦੁੱਧ ਵਾਲੀ ਝੋਟੀ।
ਮੁੱਲ ਬਾਈ ਫਿਰ ਨਿੱਕਾ ਜਿਹਾ ਕਰੋਗੇ?
ਜਾਇਜ਼ ਭਾਅ।
ਜਾਇਜ਼ ਭਾਅ। ਠੀਕ ਹੈ। ਦੱਸੋ ਬਾਈ ਜੀ, ਕੀ ਪਰ ਮੁੱਲ ਜੀ ਇਹਦਾ?
ਹਾਂ ਨਾ 50,000।
50,000 ਦੀ।
ਹਾਂ ਨਾ।
ਬੱਚਾ, ਅੱਛਾ, ਬੱਚਾ ਮਰਿਆ ਗਿਆ। ਲਓ ਜੀ, ਯੈਸ ਨੋ ਬਾਈ ਕਹਿੰਦੇ 50,000 ਮੁੱਲ ਆ, ਪਰ ਬਹੁਤ ਸੋਹਣੀ ਸਾਫ ਝੋਟੀ ਆ। ਕਰ ਦੋਗੇ 50 ਜਾਂ ਮਨ?
ਜਿੰਨਾ ਮਰਜ਼ੀ ਜੇ ਸਾਰਾ ਹੀ 6 ਮਹੀਨੇ, 7 ਮਹੀਨੇ ਟਿਕਾ ਕੇ ਚੋ ਲੇ। ਇਹ 50, ਇਹ 50 ਸਮਝੇ ਬੋਝੇ ਆ।
ਇਹ 50 ਬੋਝੇ ਆ।
ਮੁੱਲ ਤਾਂ 55, ਪਰ ਹਾਂ ਨਾ ਹੀ ਕਹਤਾ ਛੋੜ।
ਯੈਸ ਨੋ ਹੀ, ਯੈਸ ਨੋ 50,000 ਦੀ। ਅਜੇ ਤੱਕ ਕੋਈ ਵੀ ਘਾਟਾ ਨਹੀਂ, ਵਧੀਆ ਕੁਆਲਿਟੀ ਝੋਟੀ ਆ। ਠੀਕ ਹੈ ਬਾਈ।
ਨਹੀਂ ਵੀਰ, ਡੰਗਰ ਕੋਈ ਦਿੰਦਾ, ਮਹਿੰਗਾ ਆਇਆ ਡੰਗਰ।
ਆਹ ਵੱਛੀ ਵੀਰ ਦੁੱਧ ਕੱਢਿਆ 30-35 ਕਿਲੋ।
ਹਾਂਜੀ।
ਗਾਲੜੇ ਥਾਂ ਦੀ ਵੈੜ ਹੋ ਗਈ ਤੇਲ।
ਅੱਛਾ, ਅਗਲੀ ਤੇਲ ਹੋ ਗਈ ਹੈ।
ਗਾਲੜੇ ਥਾਂ ਦੀ ਤੇਲ ਆ, ਹੁਣ ਦੁੱਧ ਵੈੜ ਦੇ ਕੋਲ ਹੋਊਗਾ 10 ਕਿਲੋ।
ਅੱਛਾ, 10 ਕਿਲੋ।
9 ਕਿਲੋ ਗਰੰਟੀ ਵਾਲਾ, ਮਗਰ ਵੱਛੀ ਆ।
ਮਗਰ ਵੱਛੀ।
ਮਗਰ ਵੱਛੀ ਦੇ 4 ਮਹੀਨਿਆਂ ਦੀ ਚੈੱਕ ਪਾਸ ਜੀ।
4 ਮਹੀਨਿਆਂ ਦੀ ਚੈੱਕ ਪਾਸ ਆ, 10 ਕਿਲੋ ਦੁੱਧ ਤੇ ਅਗਲੇ ਥਾਂ ਦੀ ਤਿਲ ਤੇ ਮਗਰ ਵੱਛੀ ਆ ਜੇ ਥਾਂ ਦੀ ਪੱਠੇ।
ਵੱਡੀ ਫਾਰਮ ਵਾਲੀ, ਦੁੱਧ ਵਾਲੀ ਨਦੀ ਆ ਕੇ ਗਾਈ ਦੀ।
ਵੱਡੀ ਫਾਰਮ ਵਾਲੀ ਵੈੜ ਆ। ਉਹ ਥੋੜਾ ਗਾਈਆਂ ਨੂੰ ਵੱਜ ਜਾਂਦਾ ਦੁੱਧ ਵਾਲੀਆਂ ਨੂੰ।
ਐਡੀ ਵੱਛੀ ਵੀਰ, ਚਲੋ ਕੁਦਰਤੀ ਫਾਲਟ ਵੱਜਣਾ ਜੇ ਨਾ ਤੇਲ ਹੋਵੇ ਤੇ।
ਲੱਖੋਂ ਬਾਹਰ ਮਿਲਦੀ ਆ।
ਮੈਂ ਨਾ ਵੀਰ ਚੰਗੀ, ਕੱਲ ਵੀ ਵੈੜ ਤੋਕੜ ਗੱਭਣ ਵੀਰ ਵੇਚੀ ਸੀ।
ਹਾਂਜੀ, ਹਾਂਜੀ।
ਪਰ ਅਸਲ ਚੀਜ਼ ਕੁਆਲਿਟੀ ਵਾਲੀ ਜਾਨਵਰ
ਪਰ ਵੀਰ ਚਵਾ ਲੱਗਾ ਕਾਹਨੂੰ ਕਰਨਾ ਜਿਹੜਾ ਵੀਰ ਲੈ
ਚਵਾ ਫਿਰ ਗਾਲੇ ਬਣੇ ਸੂਰਤ ਮੂਰਤ ਜਡੈਣ ਆ ਪੂਰੇ ਤੇ ਰੇਟ ਦਾ ਅੱਜ ਦੀ ਕੀਮਤ ਦੇ ਵਿੱਚ ਬਿਲਕੁਲ।
ਕੀ ਭਾਈ ਮੁੱਲ ਦਾ?
ਜਾਇਜ਼ ਰੇਟ ਕਰਾਂਗੇ ਇਹਦਾ ਬਿਲਕੁਲ।
ਕਰ ਦੋ, ਇੱਥੇ ਕਰ ਦੋ।
ਜੇ ਕਿਸੇ ਨੇ ਘਰ ਰੱਖਣੀ, ਲੂਣ ਮਸਾਲਾ ਦੇ ਸਕਦਾ।
ਕਰ ਦੋ ਭਾਜੀ ਮੁੱਲ।
ਹਾਂ ਨਾ ਹੀ ਵੀਰ 25,000।
25,000 ਦੀ।
25,000।
ਵੇਖ ਲਓ।
ਛੱਡ ਦਾਂਗੇ 23।
23 ਦੀ। ਲਓ ਜੀ, ਅੱਜ ਦੇ ਹਿਸਾਬ ਨਾਲ ਗਿਫਟ ਹੀ ਆ 23,000 ਦਾ। ਗੱਭਣ, ਦੁੱਧ, ਮਗਰ ਵੱਛੀ, ਤਿੰਨ ਤੋਹਫੇ ਆ।
ਅਸਲ ਚੀਜ਼ ਆ।
ਲਓ ਜੀ, ਭਾਈ ਕਹਿੰਦੇ ਨਾ ਮੁੱਲ 30, ਨਾ 28, 25 ਵੀ ਨਹੀਂ, 23,000 ਦੀ ਯੈਸ ਨੋ ਵੈੜ ਆ। ਬਹੁਤ ਸਾਫ ਸੁਥਰੀ ਕੁਆਲਿਟੀ ਲੱਗੀ ਹੈ ਵੈੜ ਦੇ ਵਿੱਚ, ਸੁਥਰੀ ਵੈੜ। ਠੀਕ ਹੈ ਜੀ, ਜਾਂ ਦੋ 23,000 ਦੀ। ਠੀਕ ਹੈ ਬਾਈ।
ਹਾਂ, 23,000। 23,000। ਪਰ ਇੱਕ ਗੱਲ ਹੈਗੀ ਆ, ਜੇ ਕੋਈ ਗਰੀਬ ਮਾਤੜ ਬੰਦਾ ਲੈ ਲੈਂਦਾ ਨਾ, ਇਹ ਹਜ਼ਾਰ ਹਜ਼ਾਰ ਦਾ ਦੁੱਧ ਦੇਣ ਵਾਲੀ ਗਾਈਂ ਆ।
ਸਹੀ ਗੱਲ ਹੈ।
ਇਹੋ ਹੀ ਚੁੱਕ ਦਿੰਦੀਆਂ ਗਰੀਬੀ।
ਨਹੀਂ ਵੀਰ, ਕੋਈ ਡੰਗਰ ਬਾਹਰ ਦਿੱਤਾ ਡੰਗਰ ਮਹਿੰਗਾ।
ਠੀਕ ਹੈ, ਸਹੀ ਗੱਲ ਹੈ। ਬਹੁਤ ਵੱਡੀ ਵੈੜ ਆ, ਗਾਂ ਤਿਆਰ ਕੀਤੀ ਜੋ ਮਾਲ ਦਿੱਤੀ। ਠੀਕ ਹੈ ਬਾਈ ਜੀ, ਅੱਗੇ। ਅੱਗੇ ਜੀ, ਸੂਈ ਮੱਝ?
ਗਾੜੀ ਮੈਂ ਸੂਈ ਵੀਰ ਆ।
ਠੀਕ ਹੈ, ਸੂਈ।
10 ਦਿਨਾਂ ਦੀ ਮਹੀਂ ਸੂਈ ਆ, ਲੇਵਾ ਲੱਗਾ 2 ਲੱਖ ਵਾਲੀ ਮਹੀਂ ਆ।
ਸਹੀ ਗੱਲ।
ਚਵਾ ਪਸਮਾ ਲੋਕ ਵਾਲਾ ਥਣ ਲੱਗਾ ਪੂਰੀ ਮਹੀਂ।
ਵੇਖੋ ਜੀ, ਥਣ ਲੇਵਾ ਤੇ ਸਹੀ ਗੱਲ ਜੀ।
ਕਟਾ ਵਿਖਾ ਦੋ, 10 ਦਿਨਾਂ ਦੀ ਮਹੀਂ।
ਆ ਜੇ ਕਟਰੂ।
ਆ ਜੇ। ਠੀਕ ਹੈ ਜੀ, ਓਕੇ।
ਚਵਾ ਲੱਗਾ ਮਹੀਂ ਨੂੰ ਕਿਤੇ ਵੀਰ ਮੋਗਾ ਛੁੱਟਦੀ।
ਵੇਖੋ ਜੀ, ਬਹੁਤ ਸੋਹਣੀ ਝੋਟੀ ਆ, ਥਣ ਲੇਵਾ ਵਧੀਆ, ਕੁਆਲਿਟੀ ਵਾਲੀ ਝੋਟੀ। ਘੁਮਾ ਦਿਓ ਜੀ।
ਚਵਾ ਬੜਾ ਬੰਬ ਲੱਗਾ।
ਠੀਕ ਜੀ।
ਫਰਲ ਫਰਲ ਬਾਲਟੀ ਦਾ ਥੱਲਾ ਪਾੜ ਦੇ ਤੂੰ।
ਠੀਕ ਹੈ ਜੀ। ਬਾਲਟੀ ਦੂਜੀ ਰੱਖਣ ਲੋਹੇ ਦੀ, ਥੱਲਾ ਨਾ ਪੜ।
ਬਾਲਟੀ ਲੋਹੇ ਵਾਲੀ ਲੈ ਕੇ ਬਵੇਗੇ।
ਠੀਕ।
ਮਾੜੀ ਬਾਲਟੀ ਨਾ ਮਹੀਂ ਕੋ ਲੈ ਕੇ ਬਵੇ।
ਠੀਕ ਜੀ।
ਵੀਰ ਸੇਵਾ ਕਰੇ ਮਹੀਆਂ ਦੀ, ਅਸੀਂ ਇਹ ਗੱਲ 2-2 ਲੱਖ ਦੀ ਵੀ ਮਹੀਂ ਵੇਚੀ ਆ, ਪਰ ਇਹ ਗੱਲ ਕੋਈ ਬੰਦਾ ਨਾ ਕਹੂ, ਇਹ ਗੱਲ ਕਹਿੰਦੇ ਆ। ਹਾਂਜੀ। ਵੀ ਪੈਸੇ ਦੇ ਨਾਲ ਦੁੱਧ ਨਹੀਂ ਆਉਂਦਾ, ਜਿਹੜੀ ਗੱਲ।
ਸਹੀ ਗੱਲ, ਪੈਸੇ ਨਾਲ ਦੁੱਧ ਨਹੀਂ ਆਉਂਦਾ, ਦੁੱਧ ਸੇਵਾ ਦਾ।
ਕਿਸੇ ਟਾਈਮ ਤੇ 65-70 ਹਜ਼ਾਰ ਵਾਲੀ ਮਹੀਂ, 2 ਲੱਖ ਵਾਲੀ ਮਹੀਂ ਉਹ ਲਾਹ ਕੇ ਮਾਰਦੀ ਆ।
ਸਹੀ ਗੱਲ ਆ। ਇਹ ਨਸਲ ਬਰੀਡ ਪੈਸਾ।
ਤੇ ਜਿਹੜੀ ਗੱਲ ਆ।
ਠੀਕ ਹੈ ਜੀ।
ਇਹ ਹਾਂ ਨਾ 65,000 ਦੀ ਮਹੀਂ ਦਵਾਂਗੇ।
65,000 ਦੀ?
ਯੈਸ ਨੋ ਹੀ।
ਕਰ ਦਿਓ ਬਾਈ ਮਾਣ।
ਮਹੀਂ ਕੋ ਦੁੱਧ ਆ ਚਵਾ।
ਕਰ ਦਿਓ ਮਾਣ।
ਮੌਕੇ ਤੇ ਮਾਣ ਤਾਣ ਹੋ ਜਾਊਗਾ।
ਮੌਕੇ ਤੇ ਮਾਣ ਤਾਣ ਹੋ ਜਾਊਗਾ। ਭਾਈ ਕਹਿੰਦੇ 65,000 ਮੁੱਲ ਆ ਤੇ ਮਾਣ ਜ਼ਰੂਰ ਕਰਿਓ ਕਿ ਜੋ ਕੋਈ ਭੈਣ ਭਰਾ ਦਾ।
ਹਾਂ ਭਰਾ, ਜਿਹੜੇ ਵੀਰ ਨੇ ਲੈਣੀ ਉਹ ਕਹਿੰਦਾ ਹੱਸ ਕੇ ਕੋਈ ਛੋਟ ਛੱਪਾ ਕਰੋ।
ਠੀਕ ਹੈ ਜੀ, 65,000 ਜੈਸ ਨੋ ਮੁੱਲ ਆ, ਬਹੁਤ ਸੋਹਣੀ ਗਾਲੀ ਗੁਲੀ ਪਈ ਆ, ਸੁੰਦਰ ਮੱਝ ਆ।
ਵੀਰ ਜਾਇਜ਼ ਰੇਟ ਤੇ ਭਾਅ ਨਾ ਵਾ।
ਵਧੀਆ ਪਸ਼ੂ ਆ, ਲਾਈਕ, ਕਮੈਂਟ, ਸ਼ੇਅਰ ਤੇ ਰੇਟ ਵੀ ਵਧੀਆ ਤੇ ਜਾਨਵਰ ਵੀ ਵਧੀਆ, ਕੁਆਲਿਟੀ ਵਾਲੇ ਜੀ। ਠੀਕ ਹੈ ਬਾਈ, ਚਲੋ ਬਾਈ ਜੀ, ਬੋਲ ਦਿਓ ਐਡਰੈਸ ਆਪਣਾ।
ਇਹਦਾ ਕੋਈ ਮੁੱਲ ਨਹੀਂ ਆ ਮਹੀਂ।
ਸਹੀ ਗੱਲ।
ਜਾਇਜ਼ ਆ ਭਾਅ ਨਾ ਬਿਲਕੁਲ। ਇਹ ਵੀਰ ਤੋਕੜ ਗੱਭਣ ਮਹੀਨੇ ਦੀ ਮਹੀਂ ਐਂਡ।
ਸਹੀ ਗੱਲ।
ਜਿਹੜਾ ਕੋਈ ਵੀਰ ਭਰਾ ਸੇਵਾ ਕਰਦਾ ਨਾ, ਉਹ ਤੋਂ ਸਾਨੂੰ ਆਪਣੇ ਹੱਥੀਂ ਮਹੀਆਂ ਲੈ
ਠੀਕ ਹੈ ਜੀ। ਵੰਡ ਵੁੰਡ, ਗੁੜ, ਤੇਲ ਮਸਾ ਗਰਮ ਦੇ ਕੇ ਰੱਖਿਆ ਕਰੋ, ਫਿਰ ਪਸ਼ੂ ਠੰਡ ਨਹੀਂ ਆਉਂਦਾ।
ਗੁੜ ਵੀਰ ਮਹੀਆਂ ਨੂੰ ਕਿਲੋ ਕਿਲੋ।
ਦੇਸੀ ਗੁੜ ਇੱਕ ਦਿਨ ਛੱਡ ਕੇ, ਹਿੰਗ, ਸਾਰਾ ਕੁਝ ਮੇਰੇ ਭਰਾ ਦਿਆ ਕਰੋ ਮਾਲ ਨੂੰ।
ਮਗਰ ਪੂਰਾ ਗੱਲ ਕਰਦੀ ਵੀ ਚੜ੍ਹ ਕੇ ਰਵੇ।
ਵੀ ਸਿਆਲ ਦੇ ਵਿੱਚ ਐ ਗਰਮ ਜਿਹਾ ਰਹਿਣ, ਦੁੱਧ ਕੱਢੀ ਜਾਂਦੀਆਂ।
ਦੁੱਧ ਕੱਢੀ ਜਾਂਦੀ ਹੈ।
ਪੱਠਾ ਖਾਈ ਜਾਂਦੀਆਂ।
ਚੰਗੀ ਆ ਦੀ।
ਠੀਕ ਹੈ, ਨਾਲੇ ਧੁੱਪ 'ਚ ਬੰਨ੍ਹਿਆ ਕਰੋ, ਬਾਕੀ ਛੋਰੇ ਥੱਲੇ ਰੱਖੋ, ਛੱਤਾਂ ਥੱਲੇ ਹੀ, ਜਾਨਵਰ ਨੂੰ ਅੰਦਰ ਹੀ ਗਰਮੈਸ਼ 'ਚ ਰੱਖੋ।
ਵੱਡੀ ਗੱਲ ਵੀਰ, ਮਹੀਂ ਨੂੰ ਥਾਂ ਥੱਲੇ ਸਾਫ਼ ਹੋਵੇ ਤੇ ਵੰਡ ਪਵੇ।
ਵੰਡ ਪਵੇ।
ਕਿਤੇ ਨਹੀਂ ਮਹੀਂ ਜਾਂਦੀ।
ਸਹੀ ਗੱਲ।
ਦੁੱਧ ਕੱਢ ਦਿੰਦੀ।
ਵੀ ਦਿਲੋਂ ਕੰਮ ਕਰੇ, ਦਿਲੋਂ ਕੰਮ ਕਰਨਾ ਪੈਂਦਾ, ਫਿਰ ਮਾਲ ਬਚਦਾ ਆ, ਫਿਰ ਕਰਮਾਂ ਵਾਲੀਆਂ ਬਹੁਤ ਲੈਣਾ ਦਿੰਦੀਆਂ।
ਬਿਲਕੁਲ, ਬਿਲਕੁਲ।
ਜਿਹਦੇ ਭਰਾ ਇਹ ਕੰਮ 'ਚ ਪਏ, ਫਾਰਮ ਲਾਈਨ 'ਚ, ਬੜਾ ਕੋ ਕਿਰਪਾ ਹੁੰਦੀ ਮਹਾਰਾਜ ਦੀ।
ਬਾਕੀ ਵੀਰ ਜੀ, ਫੋਨ ਨੰਬਰ ਹੈਗਾ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਜਿੰਨੇ ਵੀਰ ਭਰਾ ਸੰਗਤ ਜੁੜੀ ਹੈ, ਸਾਰਿਆਂ ਦਾ ਧੰਨਵਾਦ।
ਧੰਨਵਾਦ ਕਰਦੇ ਆਂ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।